ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ, welcome ਕਰਦੇ ਹਾਂ ਜੀ ਸਾਰਿਆਂ ਦਾ। ਉਮੀਦ ਕਰਦੇ ਹਾਂ ਸਭ ਵਧੀਆ ਹੋਊ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਅੱਛਾ ਯਾਰ, ਅੱਜ ਦਿਲ ਕਰ ਰਿਹਾ ਸੀ ਥੋੜਾ ਨਾ ਹਾਸਾ ਮਜ਼ਾਕ,
ਕਲਾ 'ਚ ਰੱਖੇ। ਹਾਂ, ਕਿਉਂਕਿ ਤਿੰਨ ਚਾਰ ਦਿਨ ਤਾਂ ਆਪਾਂ ਬੜੀਆਂ ਉਹ ਸੈਡ ਜਿਹੀ ਵੀਡੀਓ ਵੇਖ ਰਹੇ।
ਕਿਉਂਕਿ ਯਾਰ ਮਾਹੌਲ ਉਸ ਤਰ੍ਹਾਂ ਦਾ ਨਾ ਪੰਜਾਬ ਦਾ ਤਾਂ ਦਿਲ ਨਹੀਂ ਕਰਦਾ, ਲੇਕਿਨ ਮੈਂ ਕਹਿੰਦਾ ਕਿ ਚਲੋ ਸਾਡੇ ਜਿਹੜੇ ਵਿਊਅਰਸ ਆ ਰਹੇ ਨੇ।
ਨਹੀਂ, ਹੁਣ ਪੰਜਾਬ ਦਾ ਮਾਹੌਲ ਠੀਕ ਹੁੰਦਾ ਅੱਛਾ ਹੋ ਗਿਆ।
ਅੱਗੇ ਬਿਹਤਰ ਹੋ ਗਿਆ ਵੈਸੇ।
ਤੇ ਅੱਛਾ, ਜੇ ਆਪਾਂ ਵੀਡੀਓ ਵੇਖਣ ਜਾ ਰਹੇ ਹਾਂ ਜੀ comedyboy.
ਓ।
comedyboy, ਤੁਹਾਨੂੰ ਪਤਾ ਕਿ ਇਹ ਉਹਨਾਂ ਬੰਦਿਆਂ ਦੀ ਕੁੱਤੇਖਾਨੀ ਕਰਦੇ ਨੇ ਕਿ ਜਿਹੜੇ ਡਿਜ਼ਰਵ ਨੇ।
ਔਰ ਬਿਲਕੁਲ ਹੱਕ ਤੇ।
ਹੱਕ ਤੇ ਕਰਦੇ।
ਜਿਹੜੇ ਪੰਜਾਬ ਦੇ ਵਿੱਚ ਡਿਜ਼ਰਵ ਕਰਦੇ ਨੇ, ਜਿਹੜਾ ਵੀ ਹੈ
ਭਾਵੇਂ ਕੁੜੀਆਂ ਹੋਣ ਭਾਵੇਂ ਮੁੰਡੇ ਹੋਣ, ਕਿ ਜਿਹੜਾ ਕੋਈ ਗਲਤ ਕੰਟੈਂਟ ਬਣਾ ਰਿਹਾ ਹੈ, ਕਿ ਜਿਹੜਾ ਪੰਜਾਬ ਨੂੰ ਬਦਨਾਮ ਕਰ ਰਿਹਾ ਹੈ, ਉਹ ਉਹਦੀ ਕਰਦੇ ਨੇ ਸਹੀ।
ਜਿਹੜਾ ਮਰਜ਼ੀ ਹੋਵੇ।
ਦੇਖੋ ਜੀ, ਪੰਜਾਬ 'ਚ ਵੀ ਬਹੁਤ ਸਾਰੇ ਵਲੋਗਰ ਨੇ, ਬਹੁਤ ਸਾਰੇ ਲੋਕ ਨੇ।
ਜ਼ਾਹਿਰੀ ਗੱਲ ਹੈ ਯਾਰ।
ਹਰ ਬੰਦੇ ਨੂੰ ਟਾਰਗੇਟ ਨਹੀਂ ਕਰਦੇ, ਜਿਹੜਾ ਡਿਜ਼ਰਵ ਕਰਦਾ ਹੈ ਨਾ ਉਸ ਬੰਦੇ ਨੂੰ ਜਿਹੜਾ ਕਿ ਟਾਰਗੇਟ ਕਰਦੇ ਨੇ।
ਉਹਨੂੰ
ਅੱਛਾ, ਆਜੋ ਪਹਿਲੇ ਇਹਨਾਂ ਦੀ ਆਪਾਂ ਵੀਡੀਓ ਵੇਖ ਲੈਂਦੇ ਹਾਂ, ਕਿਉਂਕਿ ਬਹੁਤ ਆਉਣ ਵਾਲਾ ਹੈ ਆਪਾਂ ਨੂੰ ਮਜ਼ਾ।
ਬਿਲਕੁਲ।
ਤੇ ਜਲਦੀ ਨਾਲ ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ ਛੇਤੀ ਨਾਲ Let get started.
Subscribe।
Start it.
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਏ ਆ ਤੇ ਕਰਦੇ ਆ ਆਪਾਂ ਕਈ ਸਾਰੇ ਨਮੂਨਿਆਂ ਦੀ ਕੁੱਤੇਖਾਣੀ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਤੇ ਇਹਨਾਂ ਨੂੰ ਅੱਜ ਥੋੜਾ ਜਿਹਾ ਇਹਨਾਂ ਦੀ ਲੁੱਕ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਥੋੜਾ ਜਿਹਾ ਟ੍ਰੈਂਡਿੰਗ ਬਣਾਉਣ ਦੀ। ਗਾਇਜ਼, ਇਹਨਾਂ ਨੂੰ ਹੁਣ ਨਾ ਸਿਖਾਉਣਾ ਪੈਣਾ ਥੋੜਾ ਥੋੜਾ।
ਦੇਖ ਲਓ, ਇਹ ਸਿਖਾਊਗੀ ਫੈਸ਼ਨ ਵੱਡੀ ਮਹਾਰਾਣੀ ਵਿਕਟੋਰੀਆ। ਅਖੇ ਇਹਨਾਂ ਨੂੰ ਤਾਂ ਸਿਖਾਉਣਾ ਪੈਣਾ। ਐਂ ਕਰਦੇ ਜਿਵੇਂ ਪਤਾ ਨਹੀਂ ਆ ਫੈਸ਼ਨ ਡਿਜ਼ਾਈਨਰ ਰਹੀ ਹੋਵੇ। ਓਏ ਆਪ ਨੂੰ ਤਾਂ ਇਹਨੂੰ ਕੁਝ ਪਾਉਣਾ ਨਹੀਂ ਆਉਂਦਾ, ਥੱਲੇ ਦੇਖੋ ਇਹਨੇ ਕੀ ਪਾ ਰੱਖਿਆ, ਐਂ ਲੱਗਦਾ ਜਿਵੇਂ ਬੋਰੀ ਲਵੇਟ ਰੱਖੀ ਹੋਵੇ।
ਇਹਨਾਂ ਨੂੰ ਨਹੀਂ ਇੰਟਰਸਟ ਹੈਗਾ ਮਤਲਬ।
ਹਾਂ, ਸਹੀ ਹੈ।
ਇਹਨਾਂ ਨੂੰ ਇਹਨਾਂ ਨੂੰ ਕਹਿ ਕਹਿ ਕੇ ਕਰਨਾ ਕਰਵਾਉਣਾ ਪੈਣਾ ਵਾ।
ਉਹ ਇਹ ਵੀ ਨਾ ਉੱਨੀ ਸੌ ਸੰਤਾਲੀ ਵਾਲੇ ਮਾਡਲ ਨੂੰ ਮੋਡੀਫਾਈ ਕਰਕੇ ਦੋ ਹਜ਼ਾਰ ਪੱਚੀ ਵਾਲਾ ਬਣਾਉਣਾ ਚਾਹੁੰਦੀ ਆ। ਉਹ ਤੂੰ ਇਹਦੇ ਤੇ ਮੱਥਾ ਮਾਰਨ ਨੂੰ ਰਹਿਣ ਦੇ, ਇਹ ਓਲਡ ਮਾਡਲ ਹੀ ਰਹਿਣਾ। ਇੱਕ ਤਾਂ ਵਿਚਾਰੇ ਦਾ ਰੰਗ ਉਹੋ ਜਿਹਾ, ਉੱਤੋਂ ਚਿੱਟੇ ਰੰਗ ਦੀ ਸ਼ਰਟ ਪਵਾਤੀ ਆ। ਇਹ ਤਾਂ ਦੇਖਣ 'ਚ ਹੀ ਖੇਤਾਂ 'ਚ ਟੰਗੇ ਹੋਏ ਡਰਾਵਣੇ ਪੁਤਲੇ ਵਰਗਾ ਲੱਗਦਾ।
ਅਗਲਾ ਅਗਲਾ।
ਇਹ ਉਹੀ ਨਹੀਂ।
ਹੋਰ ਹੈ।
ਇੱਕ ਆਹ ਦੇਖ ਲਓ, ਵੱਡੇ ਦਾਨੀ ਸੱਜਣ ਲੈ ਕੇ ਕਿਸੇ ਗਰੀਬ ਲਈ ਸੌ ਕੁ ਰੁਪਏ ਦੇ ਕੇਲੇ ਤੇ ਕਿਵੇਂ ਚੌੜੇ ਹੋ ਕੇ ਬੈਠੇ ਆ। ਉਹ ਕੈਮਰਾਮੈਨ ਨੇ ਵੀ ਨਾ ਫੋਕਸ ਐ ਪੂਰਾ ਕੇਲਿਆਂ ਤੇ ਹੀ ਰੱਖਿਆ।
ਸੌ ਦੇ ਕਿੱਲੇ
ਉਹ ਕੰਜਰੋ, ਇੰਨੇ ਦਾ ਗਰੀਬ ਹੈ ਹੀ ਨਹੀਂ ਸੀ ਜਿੰਨਾ ਤੁਸੀਂ ਉਹਨਾਂ ਨੂੰ ਜਲੀਲ ਹੀ ਕਰਤਾ।
ਯਾਰ, ਸੌ ਦੇ ਕਿੱਲੇ
ਕੰਜਰੋ।
ਪਹਿਲਾਂ ਲੋਕੀ ਕਹਿੰਦੇ ਸੀ ਨੇਕੀ ਕਰ ਦਰਿਆ 'ਚ ਪਾ, ਤੇ ਹੁਣ ਕਹਿੰਦੇ ਨੇਕੀ ਕਰ ਇੰਸਟਾ ਤੇ ਪਾ ਤੇ ਲਾਈਕ ਵਿਊ ਵਧਾ।
ਦਰਿਆ ਮੈਂ ਪੈ ਇਸ ਤਰ੍ਹਾਂ ਪਾ ਯਾਰ, ਟ੍ਰੈਂਡ ਚੇਂਜ ਹੋ ਗਿਆ।
ਤੇਰਾ ਮੁੰਡਾ ਨੀ ਲੱਭਣ ਡਿਆ, ਤੇਰਾ ਮੁੰਡਾ ਨੀ ਲੱਭਣ ਡਿਆ।
ਉਹ
ਰੀਲ ਦਾ ਕੱਛਾ ਬਣਾਈ ਮੇਰੇ ਮੁੰਡੇ ਦੀ, ਬਣਾਈ ਕਿੰਨੇ ਆ ਲਿਆਇਆ।
ਮੇਰਾ ਮੁੰਡਾ ਨਹੀਂ ਲੱਭਦਾ।
ਆਹ ਦੇਖ ਲਓ ਮੁਸ਼ਕਪ੍ਰੀਤ ਨੂੰ, ਆਖੇ ਮੇਰਾ ਮੁੰਡਾ ਨਹੀਂ ਲੱਭਣ ਡਿਆ। ਓਏ ਮੁੰਡਾ ਪਹਿਲਾਂ ਜੰਮ ਤਾਂ ਲੈ, ਕਿਸੇ ਟੇਕੇ ਇੱਕ ਨਾਲ ਵਿਆਹ ਤਾਂ ਕਰਾ ਲਾ। ਛੱਤੀ ਤੂੰ ਬੰਦੇ ਬਦਲਤੇ ਆ। ਮੁੰਡੇ ਦਾ ਤਾਂ ਮੈਨੂੰ ਪਤਾ ਨਹੀਂ, ਪਰ ਭਾਈ ਮਹਿਰੋਂ ਨੇ ਤੈਨੂੰ ਜ਼ਰੂਰ ਲੱਭ ਲਿਆ। ਕੋਈ ਨਹੀਂ, ਜਿਹੋ ਜਿਹੇ ਤੇਰੇ ਲੱਛਣ ਆ ਨਾ, ਤੂੰ ਵੀ ਬਹੁਤ ਛੇਤੀ ਕਿਸੇ ਪਾਰਕਿੰਗ 'ਚ ਲੱਭੇਂਗੀ।
ਬਿਲਕੁਲ।
ਮਤਲਬ ਜਦੋਂ ਅਸੀਂ ਐਂ ਤੁਰਦੇ ਫਿਰਦੇ ਰਹਿੰਦੇ ਸੀ, ਕਿਉਂਕਿ ਦੋ ਦੋ ਤਿੰਨ ਤਿੰਨ ਦਿਨ ਲੰਘ ਵੀ ਜਾਂਦੇ ਸੀਗੇ, ਮਤਲਬ ਲੰਘ ਜਾਂਦੇ ਸੀਗੇ ਵੀ ਨਹਾਉਣਾ, ਮਤਲਬ ਨਹਾਉਣ ਦਾ ਟਾਈਮ ਨਹੀਂ ਲੱਗਦਾ ਸੀ। ਠੀਕ ਹੈ ਜੀ, ਤੇ ਉਹਦੇ ਜੂਆਂ ਵੀ ਪੈ ਗਈਆਂ ਸੀ।
ਓਏ ਓਏ।
ਅੱਛਾ, ਹੁਣ ਪਤਾ ਲੱਗਿਆ, ਤਾਂ ਹੀ ਇਹਦਾ ਨਾਮ ਮੁਸ਼ਕਪ੍ਰੀਤ ਆ।
ਸਟੱਡੀ ਕਰਨੀ ਹੈ ਕਿ ਕੋਰਸ ਕਰਨਾ ਹੈ? ਮੇਰਾ ਡ੍ਰੀਮ ਸੀ ਸਲੂਨ ਦਾ ਤੇ ਮੈਂ ਆਪਣਾ ਮੇਰਾ ਬਚਪਨ ਤੋਂ ਡ੍ਰੀਮ ਸੀ ਸਲੂਨ ਦਾ ਵੀ ਮੈਂ ਪਾਰਲਰ ਬਣਨਾ, ਚਾਹੇ ਮੈਂ ਆਪਣਾ
ਦੇਖ ਲਓ ਮੁਸ਼ਕੀ ਨੂੰ, ਆਖੇ ਮੇਰਾ ਡ੍ਰੀਮ ਸੀ ਮੈਂ ਪਾਰਲਰ ਬਣਨਾ। ਲੋਕੀ ਪਾਰਲਰ ਖੋਲਦੇ ਆ ਤੇ ਇਹਨੇ ਪਾਰਲਰ ਬਣਨਾ ਸੀ। ਨਾਲੇ ਮੈਂ ਯਾਰ ਉਹ ਕੰਜਰ ਲੋਕਾਂ ਤੇ ਹੈਰਾਨ ਆ ਵੀ ਜਿਹੜੇ ਇਹਨਾਂ ਦਾ ਇੰਟਰਵਿਊ ਲੈਣ ਆ ਜਾਂਦੇ ਆ, ਪਰ ਇੰਟਰਵਿਊ ਲੈਣਾ ਬਣਦਾ ਵੀ ਇਹਨਾਂ ਦਾ ਹੈ। ਜੇ ਇੰਨੇ ਮਹਾਨ ਜੋ ਕੰਮ ਕੀਤੇ ਨੇ, ਦੋ ਵਾਰੀ ਘਰੋਂ ਭੱਜ ਗਈ ਆ, ਤੇ ਇਹੋ ਜਿਹੇ ਇਹਨਾਂ ਦੇ ਘਰ ਦੇ ਆ ਬੇਸ਼ਰਮ ਜਿਹੜੇ ਮੁੜ ਘੁੜ ਕੇ ਫੇਰ ਇਹਨੂੰ ਰੱਖ ਲੈਂਦੇ ਆ।
कौन है ये लोग, कहाँ से
कहाँ से आते हैं?
ਇਹ ਗਾਣਾ ਨਾ ਗਲਤ ਗਾਈ ਜਾਂਦੀ ਆ, ਇਹਨੂੰ ਗਾਉਣਾ ਚਾਹੀਦਾ ਹਾਏ ਵੇ ਗੂੰ ਦੇ ਪਰੌਣਿਆ। ਉਹ ਮੁੰਡਿਆ, ਇਹਨੇ ਤੇਰਾ ਨਾਮ ਰੱਖਤਾ ਸਕੂਨ ਤੇ ਤੂੰ ਇਹ ਮੋਟੀ ਦਾ ਨਾਮ ਰੱਖ ਦੇ ਬਲੂਨ।
ਜੁੱਤੀ
ਦੀਆਂ ਨੋਕਾਂ ਸੋਹਣਿਆ, ਜੁੱਤੀ ਦੀਆਂ ਨੋਕਾਂ ਸੋਹਣਿਆ, ਆਹ ਤੇਰੇ ਪਿੱਛੇ ਜੂਈਆਂ ਨੇ।
ਓਏ ਕਾਲੋ ਕੱਲਾ ਥੋਪੜੇ ਤੇ ਰੰਗ ਮਰਾ ਲਿਆ ਚਿੱਟਾ, ਓਏ ਹੱਥਾਂ ਤੇ ਤੇ ਕੰਨਾਂ ਤੇ ਵੀ ਮਰਾ ਲੈਣਾ ਸੀ, ਕਿਵੇਂ ਪੁੱਠੇ ਤਵੇ ਵਰਗੇ ਕਾਲੇ ਹੋਏ ਪਏ ਆ। ਯਾਰ ਇਹ ਮੂੰਹ ਤੋਂ ਤਾਂ ਲੱਗਦੀ ਪਈ ਆ ਅਮਰੀਕਨ ਤੇ ਹੱਥਾਂ ਤੋਂ ਲੱਗਦੀ ਪਈ ਆ ਅਫਰੀਕਨ।
ਕੋਈ ਟਾਈਮ ਨਹੀਂ ਲੱਗਦੀ।
ਬਾਕੀ ਜੀ ਆਪਾਂ ਕੁਲਚਾ ਲਾ ਕੇ ਆਏ ਸੀ। ਭੈਣ ਜੀ, ਕੁਲਚਾ ਖਾ ਲਓ ਜੀ, ਬਹੁਤ ਮਿਹਨਤ ਕਰ ਰਹੇ ਹੋ। ਕੁਲਚਾ ਚਲਚਾ ਚੱਕੋ ਤੂੰ ਤੇ ਕੁਲਚਾ ਕੁਲਚਾ ਚੱਕ ਕੇ ਹੁਣ ਬਸ ਚੱਕ ਲਈ।
ਆਹ ਦੇਖ ਲਓ ਡੰਗਰ ਪਾਰਟੀ ਨੂੰ। ਬਈ ਤੂੰ ਇੱਕ ਵਾਰੀ ਬੋਲਾ ਕੁਲਚਾ ਖਾ ਲੋ, ਵਾਰ-ਵਾਰ ਕੁਲਚਾ ਕੁਲਚਾ ਖਾ ਲੋ, ਕੁਲਚਾ ਕੁਲਚਾ ਖਾ ਲੋ। ਯਾਰ ਮੈਂ ਇਹਨਾਂ ਦੇ ਘਰਦਿਆਂ ਤੇ ਹੈਰਾਨ ਆ ਵੀ ਇਹਨੂੰ ਕਿਵੇਂ ਬਰਦਾਸ਼ਤ ਕਰੀ ਬੈਠੇ ਆ। ਮੈਂ ਤਾਂ ਇਹਦੀ ਦੋ ਮਿੰਟ ਆਵਾਜ਼ ਸੁਣ ਲੈਣਾ, ਮੈਨੂੰ ਇੰਨਾ ਗੁੱਸਾ ਚੜਦਾ, ਤੇ ਉਹ ਇਹਦੀ ਸਾਰਾ ਦਿਨ ਕਿਵੇਂ ਕੱਟੇ ਵਰਗੀ ਆਵਾਜ਼ ਸੁਣਦੇ ਹੋਣਗੇ।
ਆਪਦੀ ਜਨਾਨੀ ਦਿਖਾਉਂਦਾ ਉਹ ਯਾਰ, ਕਿਉਂ ਯਾਰ, ਕੀ ਯਾਰ, ਤੁਸੀਂ ਦਿਖਾ ਲਓ ਯਾਰ।
ਜਿੰਨਾ ਕੋਲ ਹੁੰਦੀਆਂ ਉਹ ਹੀ
ਹਾਂ।
ਇੱਕ ਆਹ ਦੇਖ ਲਓ ਸਿਰੇ ਦਾ ਬੇਸ਼ਰਮ ਬੰਦਾ, ਅਖੇ ਯਾਰ ਤੁਸੀਂ ਦਿਖਾ ਲਓ ਜਨਾਨੀ। ਉਹ ਕੰਜਰਾ, ਜਨਾਨੀ ਗੱਲ ਉਹ ਨਹੀਂ ਦਿਖਾਉਣ ਵਾਲੀ, ਇਹ ਕੰਜਰ ਕਿਸੇ ਹੋਰ ਹੀ ਪਾਸੋਂ ਦਿਖਾਈ ਹੋਊ, ਉਹਦੇ ਪੁੱਠੇ ਸਿੱਧੇ ਪੋਜ ਬਣਾ ਬਣਾ ਕੇ। ਕਦੇ ਉਹਨੂੰ ਨਹਾਉਂਦੀ ਦਿਖਾਈ ਹੋਊ, ਕਦੇ ਉਹਦੇ ਪਾਸੇ ਦਿਖਾਈ ਹੋਊ, ਕਦੇ ਉਹਦੀ ਛਾਤੀ ਦਿਖਾਈ ਹੋਊ। ਆਹ ਦੇਖੋ।
ਨੂਰ ਨੂੰ ਮਿਲਿਆ
ਤੇਰੀ
ਪੋਸ਼ਣ ਅਭਿਆਨ ਮਿਲ ਗਿਆ, ਦੁੱਧ ਮਿਲਿਆ।
ਆਹ ਦੇਖ ਲਓ ਕੰਜਰ ਦੋਨੋਂ ਹੀ ਸਿਰੇ ਦੇ ਬੇਸ਼ਰਮ ਯਾਰ, ਇਹਨਾਂ ਨੂੰ ਕੋਈ ਸੰਗ ਸ਼ਰਮ ਹੀ ਹੈ ਨਹੀਂ।
ਅੱਛਾ, ਇਹ ਹੁਣ ਜਿਹੜੀ ਆਪਾਂ ਵੀਡੀਓ ਹੁਣੀ ਦੇਖੀ ਆ, ਇਸ ਬੰਦੇ ਨੇ ਵਲੋਗ ਬਣਾਇਆ, ਬੁੱਢੀ ਕਹਿ ਰਹੀ ਹੈ ਕਿ ਜੀ ਬੁੱਢੀ ਹਰ ਕੋਈ ਵਿਖਾ ਲੈਂਦਾ। ਦੇਖੋ, ਵੀਡੀਓ ਜਦੋਂ ਸ਼ੂਟ ਕਰ ਰਿਹਾ, ਲੈਂਦਾ।
ਬੁੱਢੀ ਨੇ ਕਿਹਾ ਜਿਹਦੀ ਹੁੰਦੀ ਆ ਉਹੀ ਵਿਖਾਉਂਦੇ ਆ।
ਜਦੋਂ ਉਹ ਸ਼ੂਟ ਕਰ ਰਿਹਾ ਵਾ, ਉਹਨੂੰ ਕਲੀਅਰਲੀ ਪਤਾ ਚੱਲ ਰਿਹਾ ਹੈ ਕਿ ਮੈਂ ਆਪਣੀ ਬੇਗਮ ਨੂੰ ਸ਼ੂਟ ਨਹੀਂ ਕਰ ਰਿਹਾ, ਬੁੱਢੀ ਨੂੰ ਸ਼ੂਟ ਨਹੀਂ ਕਰ ਰਿਹਾ, ਮੈਂ ਕੋਈ ਹੋਰ ਹੀ ਚੀਜ਼ ਜਿਹੜਾ ਸ਼ੂਟ ਕਰਨ ਚਾਹ ਰਿਹਾ।
ਹਾਂ।
ਉਹ ਫੇਰ ਵੀ ਉਹ ਐਸੇ ਬਗੈਰਤ ਲੋਕ ਨੇ ਕਿ ਉਹਨੂੰ ਅਪਲੋਡ ਕਰ ਦਿੰਦੇ ਨੇ ਯਾਰ।
ਇਹ ਇਹ- ਇਹਨਾਂ ਲੋਕਾਂ ਨੂੰ ਤੇ ਰੋਸਟ ਕਰਦਾ comedyboy.
ਅੱਛਾ ਕਰਦਾ ਨਾ, ਇਹਨਾਂ ਦਾ ਡਿਜ਼ਰਵ ਹੈ ਯਾਰ।
ਪੰਜਾਬ ਨੂੰ ਖਰਾਬ ਕਰਦੇ ਨੇ।
ਬਿਲਕੁਲ ਕਰ
ਇਹ ਪੰਜਾਬ ਦਾ ਨਾਮ ਖਰਾਬ ਹੁੰਦਾ
ਅਤੇ ਕਿ ਇਹ ਨਹੀਂ ਕਿ ਉਧਰ ਪੰਜਾਬ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਦੋਵਾਂ ਪਾਸੇ ਆਹੀ ਮਾਹੌਲ ਚੱਲਦਾ।
ਉਹ ਬੜੇ ਨੇ ਐਂਦੇ ਬੜੇ ਲੋਕ ਲੱਭਦੇ ਨੇ ਤੁਹਾਨੂੰ ਕੀ ਨਾਮ
ਹੈਗੇ।
ਲੇਕਿਨ
ਬੜੇ ਨੇ।
ਉੱਧਰ ਤੇ ਭਾ ਮਹਿਰੂ ਹੈ ਵਾ ਉਹਨਾਂ ਨੇ।
ਹਾਂ, ਉਹਨਾਂ ਨੇ ਸੁਧਾਰ ਲੈ ਕੇ ਆਂਦਾ ਸੀ, ਨੋ ਡਾਊਟ।
ਮਹਿਰੂ ਸਿੰਘ, ਹਾਂ, ਉਹ ਇੱਕ ਹੀ ਵਾਰਨਿੰਗ ਦਿੰਦਾ ਹੈ।
ਅਗਲੇ ਨੇ ਫਿਰ ਕੰਮ ਚੁੱਕ ਲੈਂਦਾ ਬਈ।
ਫਿਰ ਘਰੋਂ ਚੁੱਕ ਲੈਂਦਾ।
ਅੱਛਾ, ਕਰੋ ਸਟਾਰਟ।
ਇੱਕ ਤਾਂ ਇਹ ਸਾਲੇ ਦੀ ਜਨਾਨੀ ਮੰਤਾ ਵਰਗੀ ਆ ਤੇ ਉੱਤੋਂ ਉਹਨੂੰ ਵੀ ਐ ਪੋਈ ਬਣਾ ਬਣਾ ਕੇ ਲੋਕਾਂ ਅੱਗੇ ਪੇਸ਼ ਕਰਦਾ। ਉਹ ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਹਲੇ ਤਾਂ ਇਹ ਰਹਿੰਦੇ ਪਿੰਡ 'ਚ ਆ, ਜੇ ਬੰਬੇ ਵਰਗੇ ਸ਼ਹਿਰ 'ਚ ਰਹਿੰਦੇ ਹੋਣ ਇਹ ਤਾਂ ਸਾਲੇ ਨੰਗੇ ਹੀ ਫਿਰਿਆ ਕਰਨ।
ਮੰਮੀ, ਇੱਥੇ ਮੇਰੀ ਥੋੜੀ ਜਿਹੀ ਇੱਜ਼ਤ ਬਣੀ ਆ ਨਾ, ਨਹੀਂ ਤਾਂ ਮੈਨੂੰ ਇਹ ਗਾਲਾਂ ਹੀ ਕੱਢਦੀ ਆ। ਇਹਨੂੰ ਸਮਝਾਓ।
ਮੈਂ ਮੈਂ ਕਿਹੜੀ ਮਾਂ ਭੈਣ ਦੀ ਗਾਲਾਂ ਕੱਢਦੀ ਦਾਦਾ?
ਕਿਉਂ ਗਾਲਾਂ ਕੱਢਦੀ?
ਤੰਗ ਕਰਦੇ ਉਹ ਤੰਗ।
ਕਿਉਂ ਕੱਢਦੀ ਗਾਲਾਂ?
ਉਹਦੇ ਮੰਮੀ।
ਕਿਉਂ ਗਾਲਾਂ ਕੱਢਦੀ?
ਦੇਖਿਓ ਕਿੱਦਾਂ ਕਰਦੇ ਆ।
ਕਿਉਂ ਗਾਲਾਂ ਕੱਢਦੀ? ਛਿੱਤਰ ਵੜ ਕੇ।
ਇੱਕ ਆ ਦੇਖ ਲਓ ਜਨਾਨੀ ਦਿਖਾਊ ਮਹਿਕਮਾ। ਉਹ ਕੰਜਰੋ, ਤੁਹਾਨੂੰ ਐਕਟਿੰਗ ਨਹੀਂ ਆਉਂਦੀ, ਉਹ ਸ਼ਰਮ ਤਾਂ ਆਉਂਦੀ ਹੋਊਗੀ। ਇਹਦੀ ਜਨਾਨੀ ਮੱਤ ਬੁੱਧੀ ਜੀ ਹੈਗੀ ਆ, ਬਸ ਸਾਰਾ ਦਿਨ ਕਮਲ ਜਾਂ ਮਾਰਦੀ ਰਹਿੰਦੀ ਆ ਤੇ ਲੋਕੀ ਇੰਨੇ ਕੰਜਰ ਆ ਨਾ, ਉਹਨੂੰ ਲਾਈਕ, ਕਮੈਂਟ, ਸ਼ੇਅਰ ਦੀਆਂ ਹਨੇਰੀ ਲਿਆ ਦਿੰਦੇ ਆ।
ਮੈਨੂੰ ਹੀਰਾ ਮਿਲਿਆ ਏ, ਕਰ ਕਦਰ ਤੂੰ ਥੋੜੀ।
ਲੈ, ਇੰਨੀ ਤਾਂ ਕਦਰ ਕਰਦਾ ਤੈਨੂੰ ਮੈਂ।
ਨਹੀਂ, ਇਹਦੀ ਰੀਅਲ ਆਵਾਜ਼ ਹੀ ਜਾਣ ਦੀ ਲੱਗੀ।
ਯਾਰ ਪਤਾ ਨਹੀਂ ਇਹ ਕੰਜਰ ਆਪਦੇ ਜਿਗਰੇ ਏਡੇ ਕਿੱਥੋਂ ਲੈ ਕੇ ਆਉਂਦੇ ਆ ਜਨਾਨੀ ਪੇਸ਼ ਕਰਨ ਲਈ।
ਨਹੀਂ, ਨਹੀਂ।
ਉਹ ਪਿੱਛੇ ਲਾ ਕੇ ਹਜ਼ਾਰ ਹਜ਼ਾਰ ਵਾਟ ਦੀਆਂ ਐਲ ਈ ਡੀ ਲਾਈਟਾਂ ਹੈ, ਐ ਗਲੋ ਲਿਆ ਦਿੰਦੇ ਆ ਵੀ ਲੋਕੀ ਦੇਖਦੀ ਦਿਲ ਭੇਜਣ ਲੱਗ ਜਾਣ। ਉਹ ਰੀਅਲ 'ਚ ਇਹਨਾਂ ਦੇ ਬੂਥੇ ਦੇਖਣ ਵਾਲੇ ਨਹੀਂ ਹੁੰਦੇ। ਉਹ ਰੀਅਲ 'ਚ ਤਾਂ ਨਾ ਉਹੀ ਗੱਲ ਹੁੰਦੀ ਆ ਜੇ ਬੁਗੜੀ ਨਾਲ ਹੋਈ ਸੀ। ਬੁਗੜੀ ਵੀਡੀਓ 'ਚ ਤਾਂ ਐ ਲੱਗਦੀ ਸੀ ਜਿਵੇਂ ਅਮਰੀਕਨ ਹੁੰਦੀ ਆ, ਜਦੋਂ ਰੋਮੀ ਉਹਦੇ ਘਰੇ ਗਿਆ ਤਾਂ ਉਦੋਂ ਅਫਰੀਕਨ ਲੱਗਦੀ ਸੀ।
ਪਹਿਲੇ ਗਾਣੇ ਦੀ ਕਿੱਦਾਂ ਡੀਲ ਹੋਈ ਸੀ? ਉਹ ਕਿੱਦਾਂ ਮਿਲਿਆ ਸੀ ਪਹਿਲਾ ਗਾਣਾ?
I don't want to name that, ਬਹੁਤ ਹੀ ਬੇਕਾਰ ਸੀ ਉਹ।
ਕਿਉਂ?
ਨਹੀਂ, ਬੇਕਾਰ ਨਹੀਂ ਕਹਿਣਾ ਚਾਹੀਦਾ, ਪਰ you know ਮਤਲਬ you know that ਕਿ ਨਹੀਂ ਪਤਾ ਹੁੰਦਾ ਤੁਹਾਨੂੰ ਕੋਈ।
ਇਹਦੀ ਵੀ ਸੁਣ ਲਓ ਪੰਜ ਸੌ ਕਰੋੜ ਵਾਲੀ ਦੀ। ਇਹ ਮੂਸੀ ਮੂੰਹ ਜੀ ਨਵੇਂ ਨਵੇਂ ਬਿਆਨ ਦਿੰਦੀ ਰਹਿੰਦੀ ਆ। ਉਹ ਪਹਿਲਾਂ ਕਹਿੰਦੀ ਸੀ ਮੈਨੂੰ ਪੰਜ ਸੌ ਕਰੋੜ ਵਾਲਾ ਮੁੰਡਾ ਚਾਹੀਦਾ, ਤੇ ਹੁਣ ਇੰਟਰਵਿਊ 'ਚ ਕੀ ਕਹਿੰਦੀ ਆ ਵੀ ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਪਹਿਲੇ ਗਾਣੇ 'ਚ ਮਾਡਲਿੰਗ ਕਰਨ ਦਾ, ਤੇ ਕਹਿੰਦੀ ਬਹੁਤ ਬੇਕਾਰ ਗਾਣਾ ਸੀ। ਉਹ ਕਹਿੰਦੇ ਆ ਨਾ ਹੰਕਾਰ ਬੰਦੇ ਨੂੰ ਮਾਰ ਦਿੰਦਾ, ਇਹ ਨਚਾਰਪੁਣਾ ਕਰਕੇ ਇੰਨਾ ਹੰਕਾਰ ਆਇਆ ਪਿਆ ਇਹਦੇ 'ਚ। ਜਿਹੜੇ ਮੁੰਡੇ ਨੇ ਇਹਨੂੰ ਮੌਕਾ ਦਿੱਤਾ ਸੀ ਨਾ ਗਾਣੇ 'ਚ, ਤੇ ਉਹਦਾ ਬਿਆਨ ਵੀ ਸੁਣ ਲਓ, ਉਹਨੇ ਕੀ ਕਿਹਾ ਇਹਦੇ ਬਾਰੇ।
ਜੇ ਮੰਨ ਲਓ ਪੰਜ ਸੌ ਕਰੋੜ ਹੋਇਆ ਤਾਂ ਬੀਬੀ ਜੀ ਪਸੰਦ ਆ ਤੁਹਾਨੂੰ ਫਿਰ?
ਭਾਜੀ ਨਾ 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 ਭਾਜੀ, ਮੇਰੇ ਕੋਲ ਮੈਂ ਕਹਿ ਰਿਹਾ ਜੋ ਮੈਨੂੰ ਕਵੇ ਫ੍ਰੀ ਚ ਆ ਜਾਏ, ਮੈਂ ਫ੍ਰੀ ਚ ਨਾ ਕਦੀ ਦਿੰਦਾ।
ਅੱਛਾ, ਇੱਥੇ ਰੱਖ।
ਨਾ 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 ਭਾਜੀ, ਐਦਾਂ ਦੇ ਬੰਦੇ ਨੂੰ ਆਪਾਂ ਦੂਰ।
ਦੇਖ ਲਓ, ਕਰਾ ਲਈ ਉਹਨੇ ਬੇਇੱਜ਼ਤੀ ਆਪਦੀ। ਇਹ ਮੁੰਡਾ ਕਹਿੰਦਾ ਮੇਰੇ ਕੋਲੋਂ ਭਾਵੇਂ ਫ੍ਰੀ ਚ ਆਵੇ, ਉਹਨੂੰ ਮੈਂ ਤਾਂ ਨਾ ਰੱਖਾਂ। ਉਹ ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਉਹਦੇ 'ਚ ਹੰਕਾਰ ਕਿਸ ਚੀਜ਼ ਦਾ ਆਇਆ ਪਿਆ। ਬੜੀਆਂ ਉਹਨੇ ਬਾਲੀਵੁੱਡ 'ਚ ਫਿਲਮਾਂ ਕਰ ਲਈਆਂ ਨਾ, ਇਹ ਬਸ ਰੀਲਾਂ ਤੇ ਨਚਾਰਪੁਣਾ ਦਿਖਾਉਂਦੀ ਰਹਿੰਦੀ ਆ। ਉਹ ਕਹਿੰਦੇ ਆ ਨਾ ਵੀ ਛੋਟਾ ਭਾਂਡਾ ਨਾ ਛੇਤੀ ਉਛਲਣ ਲੱਗ ਜਾਂਦਾ ਹੁੰਦਾ।
ये बड़ी अच्छी बात कही है।
ਅੱਛੀ ਬਾਤ।
ਡੌਲਿਆਂ ਤੇ ਕੱਟ ਨਾ ਵਿਖਾ, ਰੋਬਦਾਰੀਆਂ, ਮੇਰੇ ਵੀਰ ਆਏ ਜੇਲਾਂ ਕੱਟ ਕੇ।
ਇਹ ਕੀ ਹੈ?
ਇਹ ਬੁੱਢੀ ਇਹ ਬੰਦਾ ਹੈ।
ਉਹ ਨਹੀਂ, ਇਹ ਬੁੱਢੀ ਬੰਦਾ।
ਇਹ ਬੰਦਾ ਹੈ ਯਾਰ, ਇਹ ਬੰਦਾ ਹੈ।
ਸਾਲੀ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ 'ਚ ਟੈਂਪੂਆਂ ਦੀ ਕੋਈ ਕਮੀ ਸੀ? ਇੱਕ ਹੁਣ ਨਵਾਂ ਹੀ ਆ ਗਿਆ ਜਾਪਾਨੀ ਖੁਸਰਾ ਆ, ਹੋਰ ਵੀ ਵਿੰਗੇ ਟੇਢੇ ਮੂੰਹ ਕਰੀ ਜਾਂਦਾ। ਯਾਰ ਪਹਿਲਾਂ ਕਹਿੰਦੇ ਸੀ ਪੰਜਾਬ 'ਚ ਨਾ ਇੱਟ ਪੱਟੋ ਤਾਂ ਇੱਕ ਸਿੰਗਰ ਨਿਕਲਦਾ, ਹੁਣ ਇੱਟ ਪੱਟੋ ਕੀ, ਇੱਟ ਦੇ ਉੱਤੇ ਪੰਜ ਸੱਤ ਟੈਂਪੂ ਬੈਠੇ ਹੁੰਦੇ ਆ।
ਯਾਰ।
ਤੇਰੇ ਦਿਲ ਤੇ ਆਲਣਾ ਪਾਉਣਾ, ਤੇਰੇ ਦਿਲ ਤੇ, ਹਾਂ ਤੇਰੇ ਦਿਲ ਤੇ ਆਲਣਾ ਪਾਉਣਾ, ਤਲੀਆਂ ਤੇ ਚੋਗ ਚੁਗਣੇ ਹਾਣੀਆਂ ਹਾਣੀਆਂ।
ਓਏ ਆਲਣਾ ਪੋਣਾ ਪਤੰਦਰਾ, ਚੁੱਪਚਾਪ ਪਾਲਾ, ਸਾਡੇ ਦਿਲ ਤੇ ਕਿਉਂ ਬਿੱਠਾ ਸਿੱਟੀ ਜਾਂਦਾ? ਓ ਯਾਰ ਅਸੀਂ ਹੜ੍ਹਾਂ ਤੋਂ ਤਾਂ ਕਿਵੇਂ ਨਾ ਕਿਵੇਂ ਬਚ ਗਏ ਆ, ਪਰ ਤੂੰ ਕੰਜਰਾ ਸਾਨੂੰ ਜ਼ਰੂਰ ਮਾਰੇਗਾ। ਉਹ ਤੇਰੇ ਅੱਗੇ ਬੇਨਤੀ ਆ, ਆ ਮੈਡਮ ਦੀ ਨਾ ਸਾਨੂੰ ਚੁੰਨੀ ਦੇ ਦੇ ਫਾਹਾ ਲੈਣ ਲਈ। ਓ ਰੱਬਾ ਮੇਰੇ ਬਾਰੇ ਵੀ ਸੋਚ ਲਾ ਕੁਛ। ਉਹ ਮਸਾਂ ਸਾਲਾ ਮੇਰਾ ਕੋਈ ਇੱਕ ਵਿਚੋਲਾ ਬਣਿਆ ਸੀ, ਉਹ ਵੀ ਕੰਜਰ ਹੜ੍ਹਾਂ ਚ ਰੁੜ ਗਿਆ।
ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮਾਪਿਆਂ ਨੇ ਸਾਹੇ ਚਿੱਠੀ ਭੇਜਤੀ, ਮੋਹਰ ਲੱਗੀ ਆਵੇ ਪੱਕੀ ਗੱਲਬਾਤ ਨੂੰ।
ਕੁੜੀ ਦੀ ਕਿੰਨੀ ਕੁ ਉਮਰ
ਆ ਲੈ ਲਿਖ ਦਿੱਤਾ ਕਾਰਡਾਂ ਉੱਤੇ ਨਾਮ ਵੇ, ਨਿਆਵੀਂ ਟੌਰ ਜੀ ਕਢਾ ਕੇ ਤੂੰ ਬਰਾਤ ਨੂੰ।
ਆਹ ਦੇਖ ਲਓ ਮੀਂਗਣ ਜੀ ਨੂੰ, ਉਹ ਨਲੀ ਪੂੰਝਣੀ ਆਉਂਦੀ ਨਹੀਂ ਤੇ ਚੂੜਾ ਪਾਉਣ ਦਾ ਚਾ ਚੜਿਆ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਅੱਜ ਕੱਲ ਦੇ ਜਵਾਕ ਕਿੰਨੇ ਐਡਵਾਂਸ ਹੋਏ ਪਏ ਆ। ਜਦੋਂ ਅਸੀਂ ਇਸ ਉਮਰ ਦੇ ਹੁੰਦੇ ਸੀ ਨਾ, ਉਹ ਸਾਨੂੰ ਤਾਂ ਟੱਟੀ ਵਾਲੇ ਹੱਥ ਵੀ ਨਹੀਂ ਧੋਣੇ ਆਉਂਦੇ ਸੀ। ਅਸੀਂ ਤਾਂ ਦੂਰੋਂ ਹੀ ਆਵਾਜ਼ ਮਾਰ ਦਿੰਦੇ ਸੀ, ਮੰਮੀ ਕਰ ਲਈ ਧੋ ਦੇ।
ਧੋ ਦੇ ਮੰਮੀ ਕਰ ਲਈ ਧੋ ਦੇ ਯਾਰ।
ਯਾਰ ਕਮਾਲ ਯਾਰ।
ਨਮਸਕਾਰ ਦੋਸਤੋ।
ਮੈਂ ਕਹਿੰਦਾ
ਮੰਮੀ ਕਰ ਲਈ ਧੋ ਦੇ।
ਧੋ ਦੇ।
ਔਰ ਹਕੀਕਤ ਵਾਲੀ ਗੱਲ ਹੈ।
ਤੇ ਅੱਜ ਕੱਲ ਦੇ ਬੱਚੇ
ਅੱਛਾ ਵਜ੍ਹਾ ਭਲਾ ਕੀ ਆ? ਇਹ ਦੇਖੋ ਨਾ, ਜਿਹੜਾ ਅੱਜ ਕੱਲ ਦੀਆਂ ਸੋਸ਼ਲ ਮੀਡੀਆ ਸਾਈਡਾਂ ਨੇ, ਐਪਾਂ ਨੇ, ਉਹਨਾਂ ਦੀ ਵਜ੍ਹਾ ਕੀ ਆ?
ਹਮ, ਉਹਨਾਂ ਨੇ ਖਰਾਬ ਕਰ
ਪਹਿਲੇ ਵੀ ਸੀਗੀਆਂ, ਲੇਕਿਨ ਉਸ ਟਾਈਮ ਦੇ ਵਿੱਚ ਕੀ ਸੀ, ਅਰਨਿੰਗ ਦਾ ਜ਼ਰੀਆ ਨਹੀਂ ਸੀਗਾ, ਠੀਕ ਹੈ। ਲੇਕਿਨ ਹੁਣ ਹਰ ਐਪ ਨੇ ਜਿਹੜਾ ਕਿ ਅਰਨਿੰਗ ਕਰ ਦਿੱਤੀ ਹੈ, ਠੀਕ ਹੈ, ਤੇ ਮਾਂ ਪਿਓ ਰੋਕਣ ਦੀ ਬਜਾਏ ਉਹਨਾਂ ਨੂੰ ਹੋਰ ਜ਼ਿਆਦਾ
ਹੋਰ promote ਕਰ ਰਹੇ।
ਉਹ ਕਹਿੰਦੇ ਕਿ ਨਾ ਆਪਣਾ ਰੀਅਲ ਕੰਟੈਂਟ ਬਣਾਓ, ਤੁਹਾਨੂੰ
ਹਲਾਸ਼ੇਰੀ ਦੇ ਦਿੰਦੇ।
ਪੈਸਾ
ਲੇਕਿਨ ਗੱਲ ਸਮਝੀਏ ਜਿਹੜੀ ਠੀਕ ਹੈ, ਹਰ ਸਾਰੀ ਦੁਨੀਆ ਕਰ ਰਹੀ ਹੈ, ਕਰ ਸਕਦੇ ਆ, ਲੜਕੀ ਲੜਕਾ ਵੀ ਕਰ ਸਕਦੇ ਆ, ਠੀਕ ਹੈ,
ਹੋਈ ਆ, real।
ਯਾਰ, ਮੈਂ ਇੱਕ ਚੀਜ਼
ਮੀਆਂ ਬੀਵੀ ਵੀ ਰਲ ਕੇ ਕਰ ਸਕਦੇ, ਲੇਕਿਨ ਯਾਰ ਕੰਟੈਂਟ ਅੱਛਾ ਹੋਵੇ, ਲਿਮਟ ਹੋਵੇ ਨਾ।
Content ਅੱਛਾ ਹੋਵੇ। ਹਾਂ। ਹਾਂ।
ਤੁਹਾਡੀ ਇਹ ਤਾਂ ਨਹੀਂ ਕਿ ਸਿਰ ਤੇ ਚੁੰਨੀ ਨਾ ਹੋਵੇ ਯਾਰ ਤੇ ਤੁਸੀਂ ਲੋਕਾਂ ਦੇ ਸਾਹਮਣੇ ਨੱਚਦੇ ਭੱਜਦੇ ਹੋਵੋ।
ਹੁਣ ਉਹ ਵੀ ਉਹ ਆਪਣੀ ਬੇਗਮ ਵਿਖਾ ਰਿਹਾ ਸੀ, ਉਹ ਬੇਗਮ ਦਾ ਜਿਸਮ ਵਿਖਾ ਰਿਹਾ ਸੀ ਉਹ।
ਉਹ ਯਾਰ ਉਹ ਜਾਏਗਾ ਜਿਸ
ਹਾਂ, ਉਹ ਕੈਸਾ ਜ਼ਲੀਲ ਇਨਸਾਨ ਆ, ਜਿੱਡੀ ਉਹਦੀ ਬੇ
ਹਾਂ,
ਉਹਦਾ ਕੈਮਰਾ ਫੋਕਸ ਵੇਖੋ ਕਿੱਥੇ ਜੇ।
ਜਿਸ ਤਰ੍ਹਾਂ ਜਿੱਡੀ ਉਹਦੀ ਬੇਗਮ ਦਾ ਕੱਦ ਸੀ ਨਾ, ਉਹ ਤੇ
ਫੋਕਸ ਵੇਖ ਕਿੱਥੇ।
ਹੂੰ।
ਵੈਸੇ ਹੀ ਉਹਨੂੰ ਕਿਸੇ ਕਬਜ਼ੇ ਤੇ ਲੈ ਜਾਏ ਤੇ ਉਹਨੂੰ ਜਗ੍ਹਾ ਮਿਲ ਜਾਂਦੀ ਏ। ਯਕੀਨ ਕਰ, ਉਹਦੀ ਇੱਥੇ ਆਉਣ ਦੀ ਲੋੜ ਹੀ ਕੋਈ ਨਹੀਂ। ਉਹ ਤੇ ਬਦਮਾਸ਼ੀ ਕਰੇ, ਉਸ ਉਸ ਬੁੱਢੀ ਦੇ ਸਿਰ ਤੇ ਬਦਮਾਸ਼ੀ ਕਰੇ, ਲੇਕਿਨ ਉਹ ਫੇਰ ਉਹਦੀ
ਓਏ ਵਾਕਈ ਬਦਮਾਸ਼ੀ ਕਰੇ ਬਈ ਵਾਕਈ।
ਯਾਰ
ਵੀਡੀਓ ਬਣਾ ਰਿਹਾ ਯਾਰ।
ਲੇਕਿਨ comedyboy ਵੇਲੋ ਸਹੀ
ਇਹ ਨਾ
ਬਈ ਉਹ
ਡਿਜ਼ਰਵ ਆ।
ਸਹੀ ਕੁੱਤੇਖਾਣੀ ਕਰਦਾ ਹੈ,
ਉਹ ਉਹ ਚੁੱਕਦਾ ਹੀ ਉਹ ਬੰਦੇ ਜਿਹੜੇ ਵਾਕਈ ਐਸੇ ਹੱਕ ਦੇ ਨੇ।
ਹਾਂਜੀ,
ਹੱਕਦਾਰ ਨੇ
ਹਾਂ।
ਅੱਛਾ, ਉਹ
ਤੇ ਬਿਸਤੀ ਦੇ
ਹਰ ਬਾਤ।
ਮੈਂ ਯਾਰ ਅੱਜ ਬੜੇ ਦਿਨ ਬਾਅਦ ਉਹ ਕਾਲੋ ਦੇਖੀ, ਮੈਂ ਨਹੀਂ ਪਛਾਣੀ ਕੀ
ਹੱਕਦਾਰ ਨੇ।
ਓਏ ਉਹਨੂੰ ਵੇਖੋ ਕਸਮ ਯਾਰ ਵਾਕਈ ਉਹ ਹੱਥਾਂ ਤੋਂ ਤੇ ਕੰਨਾਂ ਤੋਂ ਪਹਿਚਾਣੀ ਗਈ ਇਹ।
ਬੰਦਿਆ ਕਾਲੋ ਆ।
ਨਹੀਂ, ਉਹਨੇ ਕੀ ਕਿਹਾ ਸੀ?
ਕੱਲਾ ਹੱਥਾਂ ਤੋਂ, ਹੱਥਾਂ ਤੋਂ।
ਉਹਨੇ ਕਿਹਾ ਸ਼ਕਲੋਂ ਅਮਰੀਕਨ
ਨਹੀਂ ਕਰ।
ਹਾਂ,
ਤੇ ਹੱਥਾਂ ਪੈਰਾਂ ਤੋਂ ਅਫਰੀਕਨ।
ਹਾਂ।
ਅਫਰੀਕਨ
ਕਹਿੰਦਾ ਪੈ ਯਾਰ
ਯਾਰ
ਯਾਰ, ਮੈਂ ਨਾ ਆਫਰੀਨ ਆ।
ਨਹੀਂ, ਮੈਂ ਕਹਿੰਦਾ ਵਾਂ ਕਿ ਇਹ ਚੀਜ਼ ਨੂੰ ਨਾ ਵਾਕਈ ਉਹ ਜਿਵੇਂ ਮਹਿਰੂ ਸਿੰਘ ਨਾ, ਭਾ ਮਹਿਰੂ ਸਿੰਘ,
ਕੰਜਰ। ਹਾਂ।
ਹਾਂ
ਉਹ ਸਹੀ ਐਕਸ਼ਨ ਲੈਂਦਾ ਹੈ, ਚੰਗੀ
ਉਹ ਚੁੱਕ ਲੈਂਦਾ।
ਭਾਈਜਾਨ, ਉਹ ਨਹੀਂ
ਬਹੁਤ ਚੰਗਾ ਕਰਦਾ ਹੈ।
ਨਹੀਂ, ਉਸ ਚੀਜ਼ ਤੋਂ
ਯਾਰ, ਉਹਦੀ ਅੱਛੀ ਗੱਲ ਇਹ ਵਾ ਕਿ ਪਹਿਲੇ ਉਹ ਹਸਨ ਭਾਈ, ਪਹਿਲੇ ਉਹ ਇੱਕ ਦੋ ਦਫਾ ਵਾਰਨਿੰਗ ਦਿੰਦਾ ਵਾ ਕਿ ਸੁਧਰ ਜਾਓ।
ਉਹ ਕਹਿੰਦਾ ਕਿ ਮੈਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ। ਹਾਂ,
ਚੇਚਾ ਆਪਣੇ ਕੋਲ ਕਹਿੰਦੇ ਬੁਲਾਉਂਦਾ ਵਾ, ਬੁਲਾ ਕੇ ਸਮਝਾਉਂਦਾ ਵਾ, ਨਹੀਂ ਸਮਝਦੇ ਤੇ ਫਿਰ ਉਹ ਅਗਲਾ ਲਾਇਹਾ ਅਮਲ
ਸਮਝਾਉਂਦਾ ਹੈ।
ਫੇਰ ਤੇ
ਤਿਆਰ ਕਰਦਾ ਵਾ।
ਯਾਰ ਮੈਂ ਇੱਕ ਗੱਲ ਕਰਦਾ, ਅਸਾਂ ਆਨਲਾਈਨ ਦਾ ਕੰਮ ਕਰਦੇ ਹਾਂ ਨਾ।
ਚੰਗੀ ਗੱਲ ਹੈ, ਮੈਂ ਕਹਿੰਦਾ ਵਾਕਈ।
ਅੱਛਾ ਚਲੋ, ਮੈਨੂੰ ਕੀੜਾ ਆ ਹੀ ਗਿਆ, ਅਗਰ ਮੈਂ ਆਪਣੇ ਘਰ ਵਾਲੀ ਨਾਲ ਕੰਮ ਕਰ ਰਿਹਾ ਤੇ ਯਾਰ ਮੈਨੂੰ ਪਤਾ ਹੋਣਾ ਚਾਹੀਦਾ ਵਾ ਕਿ ਯਾਰ ਉਹਦੇ ਸਿਰ ਤੇ ਚੁੰਨੀ ਹੈ ਵਾ, ਮੈਂ ਸ਼ੂਟ ਕਰਨਾ ਵਾ, ਉਹਦਾ ਲਿਬਾਸ ਕੀ ਹੈ, ਉਹਨੂੰ ਵੇਖਣ ਵਾਲੇ ਕੋਈ ਗਲਤ
ਹੂੰ ਹਾਂ
ਮਤਲਬ ਪ੍ਰੋਪਰ ਹਰ ਚੀਜ਼।
ਨਹੀਂ ਕਹਿ
ਯਾਰ,
ਹਾਂ
ਸਕਦੇ
ਬਿਲਕੁਲ
ਆਪਾਂ ਇਹ ਨਹੀਂ ਕਹਿ ਸਕਦੇ ਕਿ ਮੀਆਂ ਬੀਵੀ ਆਨਲਾਈਨ ਕੰਮ ਕਰਦੇ ਨੇ ਤੇ ਉਹ ਭੈੜੇ ਹੋਣਗੇ।
ਕਿ ਇਸ ਲਿਮਟ ਦੇ ਵਿੱਚ ਤੇ ਬੰਦਾ ਰਵੇ ਨਾ ਕਿ ਯਾਰ ਕਿਸੇ ਨੂੰ ਮੌਕਾ ਨਾ ਦਈਏ ਆਪਾਂ।
ਨਹੀਂ ਯਾਰ, ਹਰ ਕਿਸੇ ਦਾ ਆਪਣਾ ਕੰਟੈਂਟ ਹੁੰਦਾ ਹੈ, ਪਰ ਕਿਸੇ ਕਿਸੇ ਦਾ ਕੰਟੈਂਟ ਹੁੰਦਾ ਬੇਹਯਾਈ ਫੈਲਾਉਣਾ,
ਬਿਲਕੁਲ।
ਬਿਲਕੁਲ ਇਦਾਂ ਹੀ ਹੈ।
ਉਹ ਵਾਇਰਲ ਤਾਂ ਨੇ।
ਉਹ ਸਹੀ ਫਿਰ ਲਿੱਤਰਾਂ ਦੇ ਹੱਕਦਾਰ ਨੇ ਨਾ, ਲਿੱਤਰਾਂ ਦੇ ਹੱਕਦਾਰ ਨੇ, ਜਿਹੜਾ ਕਿ ਭਾਈ ਮਾਰ ਰਿਹਾ ਵਾ।
ਹਾਂ, ਲਿ- ਸਹੀ ਹੱਕਦਾਰ ਨੇ,
ਅਸੀਂ ਤੇ ਜੋ ਕਰ ਸਕਦੇ ਆ, ਉਹਦਾ ਕੈਮਰਾ ਮਾਰ ਸਕਦੇ ਆ,
ਸਹੀ ਮਾਰਦੇ ਪਏ। ਕਾਮੇਡੀ ਬੋਏ ਲਹਿਦਾ ਮਾਰਦਾ ਹੈ, ਭਾ ਮਹਿਰੂ ਸਿੰਘ ਲਹਿਦਾ ਮਾਰਦਾ ਹੈ।
ਉਹ ਹੋਰ ਵੀ ਬੜੇ ਨੇ ਜਿਹੜੇ ਬੜੇ ਵੀਡੀਓ ਬਣਾਉਂਦੇ ਨੇ।
ਹਾਂ, ਅੱਛਾ ਕੰਮ ਕਰਦੇ ਨੇ ਮੈਂ ਕਹਿੰਦਾ,
ਹਾਂ।
ਠੀਕ ਹੈ ਨਾ?
ਤੇ ਮਜ਼ਾ ਆਇਆ ਵੀਡੀਓ ਵੇਖ ਕੇ।
ਬਹੁਤ ਇੰਜੋਏ, ਚੱਲ ਚਿੱਲ ਹੋ ਗਿਆ ਯਾਰ ਥੋੜਾ ਬਹੁਤ, ਠੀਕ ਹੈ।
ਮੋ ਚੱਸ ਆ ਗਈ ਹਾਂ।
ਤੇ
ਬਾਕੀ ਇਹ ਸੀ ਗਾਇਜ਼ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਸੀਂ ਵੀ ਕੀਤਾ ਹੋਵੇਗਾ ਬਹੁਤ ਜ਼ਿਆਦਾ ਇੰਜੋਏ। ਤੇ ਜਿਹੜੀ ਕੋਈ ਤੁਸੀਂ ਵੀਡੀਓ ਵੇਖਣਾ ਚਾਹੁੰਦੇ ਹੋ ਇਸੇ ਤਰ੍ਹਾਂ ਦੀ ਕੋਈ ਕਮੈਂਟਸ ਐਂਡ ਲਿੰਕਸ
ਸਾਨੂੰ ਕਮੈਂਟਸ ਕਰਿਆ ਕਰੋ, ਲਿੰਕ ਭੇਜਿਆ ਕਰੋ। ਅੱਜ ਨਾ ਮੈਂ ਆਪਣਾ ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ 'ਚ ਲਾ ਦਾਂਗਾ, ਉੱਥੋਂ ਤੁਸੀਂ ਸੈਂਡ ਕਰ ਦੇਣਾ।
ਪਾ ਦੇ।
ਤੇ ਬਾਕੀ ਸਬਸਕ੍ਰਾਈਬਰ ਨਹੀਂ ਆ ਰਹੇ।
ਅੱਛਾ, ਮੇਰਾ ਵੀ ਇਹੀ ਸਵਾਲ ਸੀ, ਮੈਂ ਰੰਧਾਵਾ ਭਾਈ ਤੋਂ ਪੁੱਛਣ ਚੱਲਾ ਸੀਗਾ ਕਿ ਕੋਈ
ਆ ਯਾਰ ਹਾਂ। ਵਿਊ ਆ ਰਹੇ ਨੇ ਪਰ ਸਬਸਕ੍ਰਾਈਬਰ ਕਿਉਂ ਨਹੀਂ ਆ ਰਹੇ?
ਹਾਂ, ਸਬਸਕ੍ਰਾਈਬਰ ਆ ਰਹੇ
ਆਇਆ ਕਿ ਦੋ ਦਿਨ ਹੋ ਗਏ ਹੋ, ਤੁਸੀਂ ਤਰਲਾ ਪਾ ਰਹੇ ਹੋ।
ਹਾਂ।
ਨਹੀਂ, ਦੋ ਦਿਨਾਂ ਚਾਰ ਆਏ ਨੇ, ਨੌ ਹੋ ਗਏ ਨੇ।
ਕਿੰਨੇ ਹੋ ਗਏ ਨੇ? ਨੌ ਹੋ ਗਏ ਨੇ।
ਨੋ ਹੋਏ।
ਹੂੰ
ਚਾਰ ਬੰਦਿਆਂ ਨੇ ਤੁਹਾਡੇ ਚੈਨਲ।
ਬਸ ਉਹ ਨਾਲੇ ਵਿੱਚ ਆਪਾਂ ਇੱਕ ਦਿਨ ਛੁੱਟੀ ਵੀ ਕਰ ਲਈ ਆ।
ਯਾਰ ਉਹ ਗੱਲ ਕੱਲ ਵੀ ਤੂੰ ਇਹੀ ਕਰ ਲਈ, ਇਹ ਵੀ ਇਹੀ ਕਰ ਲਈ ਯਾਰ।
ਓਏ, ਉਹ ਤੇ ਪਰਸੋਂ ਵੀ ਗੱਲ ਹੋ ਗਈ, ਉਹ ਇੱਕ ਹੀ ਗੱਲ ਵਿੱਚ
ਭਾਈ
ਭਾਈ ਇਮਰਾਨ,
ਲਈ ਹੈ।
ਬੜਾ ਫਰਕ ਪੈਂਦਾ ਵਾ, ਬੜਾ ਬੜਾ ਫਰਕ ਪੈਂਦਾ ਵਾ।
ਪਲੀਜ਼ ਆਪਣਾ ਨਾ ਇਹ ਜਿਹੜਾ ਵਰਕਾ ਵਾ ਨਾ, ਤੇਰੇ ਤੇਰੇ ਤਲੀਮ ਦੇ ਵਿੱਚ ਜਿਹੜਾ ਵਰਕਾ ਹੈ, ਸਲੋ ਕਿਵੇਂ ਆ, slow steady win the race, ਇਹਨੂੰ ਮੇਰਾ ਭਰਾ ਪਾੜ
Slow and steady win the. ਹਾਂ।
ਯਾਰ
ਦੇ, ਕਿਉਂਕਿ ਅਸੀਂ ਬਹੁਤ ਸਲੋ ਚੱਲ
ਉਹ
ਆਸ
ਲਿਆ ਵਾ,
ਅੱਛਾ
ਉਹ ਫਾਸਟ ਹੋ ਜੀਏ।
ਥੋੜਾ ਜਿਹਾ ਫਾਸਟ ਹੋ ਜਾ।
ਨਹੀਂ, ਹੁਣ ਸਾਡੇ ਵੀਰ ਆਉਣ ਲੱਗ ਪਏ ਨੇ, ਹੁਣ ਸਾਨੂੰ ਕਮੈਂਟਸ ਵੀ ਕਰਨਗੇ, ਲਾਈਕ ਕਰਨਗੇ, ਸਬਸਕ੍ਰਾਈਬ ਕਰੋ ਤੇ
ਬਿਲਕੁਲ।
ਬਿਲਕੁਲ।
ਮਿਲਦੇ ਹਾਂ ਅਗਲੇ ਵੀਡੀਓ 'ਚ। ਰੱਖੀਏਗਾ ਬਹੁਤ ਸਾਰਾ ਖਿਆਲ, ਗੁੱਡ ਬਾਏ।
ਅੱਛਾ, ਜ਼ਰੂਰਤ ਇਹ ਨਹੀਂ ਹੈ ਸਾਡੀ ਤੁਹਾਨੂੰ ਰਿਐਕਸ਼ਨ ਅੱਛਾ ਨਹੀਂ ਲੱਗਦਾ ਨਾ, ਸਾਨੂੰ ਦੱਸ ਸਕਦੇ ਹੋ।
ਹਾਂ, ਸਾਨੂੰ ਦੱਸ ਸਕਦੇ
ਹਾਂ,
ਹਾਂ,
ਅਸੀਂ ਕੋਈ ਚੀਜ਼ ਅੱਛੀ ਨਹੀਂ ਦੇਖਦੇ ਨਾ, ਸਾਨੂੰ ਉਹ ਵੀ ਗਾਈਡ ਕਰ ਸਕਦੇ ਹੋ,
ਬਿਲਕੁਲ।
ਸਾਨੂੰ ਕਮੈਂਟਸ ਕਰੋ, ਹਾਂ, ਸਾਨੂੰ ਦੱਸੋ ਤਾਂ ਕਿ ਸਾਨੂੰ ਪਤਾ ਚੱਲੇ ਕਿ ਯਾਰ
ਠੀਕ ਹੈ ਨਾ? ਹਾਂ, ਠੀਕ ਹੈ,
ਸਾਡੇ
ਸਾਡੇ 'ਚ ਇਹ ਗਲਤੀ
ਕਿਉਂਕਿ ਯਾਰ
ਇਹ ਗਲਤੀ ਹੈਗੀ।
ਕੁਤਾਹੀ ਹੈਗੀ।
ਅਸੀਂ ਟੁਰਨਾ ਵਾ ਇੱਕ ਫੈਮਿਲੀ ਚੈਨਲ ਬਣਾ ਕੇ,
ਹੂੰ
ਬਿਲਕੁਲ।
ਠੀਕ ਹੈ ਨਾ? ਅਸੀਂ ਖੁਦ ਵੀ ਚਾਹੁੰਦੇ ਹਾਂ ਕਿ ਅਸੀਂ ਚਿੱਲ ਕਰੀਏ, ਇੰਜੋਏ ਕਰੀਏ, ਹੱਸ ਕੇ ਖੇਡੀਏ
ਤੇ ਨਾਲ ਤੁਹਾਨੂੰ ਵੀ ਚਿੱਲ ਕਰਾਈਏ।
ਆਪਣੀ ਆਪਣੀ ਫੈਮਿਲੀ ਨੂੰ ਵੀ ਇੰਜੋਏ ਕਰਾਈਏ।
ਆਪਣੀ ਫੈਮਿਲੀ ਦੇ ਨਾਲ, ਠੀਕ ਹੈ ਨਾ? ਜਿਹੜੇ ਭੈਣ ਭਰਾ ਸੀ, ਪਲੀਜ਼ ਆਇਓ ਜਲਦੀ ਨਾਲ ਤੇ ਸਾਨੂੰ ਦਿਓ ਇਜਾਜ਼ਤ, ਮਿਲਦੇ ਆ ਜੀ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।
ਰੱਬ ਰਾਖਾ।